ਤੇ ਉਹਨਾਂ ਨਾਲ ਗੱਲ ਹੋਈ ਇਹ ਵੀ ਉਹ ਲਿਖ ਕੇ ਦੇ ਦੇਣਾ ਐਮਐਲਏ ਸਾਹਿਬ ਨੇ ਕਿਹਾ ਵੀ ਜਿਵੇਂ ਤੁਸੀਂ ਮੈਨੂੰ ਲਿਖ ਕੇ ਦਿਓਗੇ ਜਿਹੜੀਆਂ ਨਜਾਇਜ਼ ਗੱਡੀਆਂ ਖੜਦੀਆਂ ਗਲੀ ਗੁਆਣ ਦੀ ਕੋਈ ਗੱਲ ਨਹੀਂ ਜਿਹੜੀਆਂ ਨਜਾਇਜ਼ ਖੜਦੀਆਂ ਉਹ ਸਾਰੀਆਂ ਇਥੋਂ ਟੋਕਰਾਤੀਆਂ ਜਾਣਗੀਆਂ ਐਮਐਲਏ ਸਾਹਿਬ ਨਾਲ ਗੱਲ ਹੋ ਗਈ ਇਹ ਇਹ ਨਾਲ ਗਏ ਸੀ ਇਹਨਾਂ ਸਾਹਮਣੇ ਹੋਇਆ ਮੈਨੂੰ ਲਿਖ ਕੇ ਦੇ ਦੇ ਐਮਐਲਏ ਸਾਹਿਬ ਨੇ ਕਿਹਾ ਵੀ ਜਿਹੜੀ ਵੀ ਕੋਈ ਗੱਡੀ ਨਜਾਇਜ਼ ਖੜੇਗੀ ਉਹ ਚੁਕਾਤੀ ਜਾਏਗੀ ਕਹਿੰਦਾ ਸ਼ਰਾਬ ਦਾ ਠੇਕੇ ਦੀ ਗੱਲ ਨਾਲ ਸਾਰੀ ਰੋਲਾ ਉਹੀ ਪੈ ਰਿਹਾ ਵੀ ਇੱਥੇ ਮੰਦਿਰ ਵੀ ਆ ਸਕੂਲ ਵੀ ਉਹ ਪਤਾ ਗੱਲ ਕੀ ਹੈ ਜੀ ਵੀ ਸ਼ਰਾਬ ਦਾ ਠੇਕਾ ਮਨਜ਼ੂਰੀ ਨਾਲ ਉਹਨ ਕਿ ਉਹ ਦੇਖ ਕੇ ਉਹਨਾਂ ਨੇ ਖੁੱਲਿਆ ਮਨਜ਼ੂਰੀ ਨਾਲ ਖੁੱਲਿਆ ਉਹ ਤੁਸੀਂ ਉਥੋਂ ਡਿਪਾਰਟਮੈਂਟ 'ਚ ਪਤਾ ਕਰ ਸਕਦੇ ਹੋ ਮੈਂ ਤਾਂ ਇਹਦੇ ਬਾਰੇ ਮੈਂ ਤਾਂ ਸਿਰਫ ਜਗ੍ਹਾ ਦਿੱਤੀ ਠੇਕੇ ਬਾਰੇ ਮੈਨੂੰ ਨਹੀਂ ਪਤਾ ਉਹ ਤੁਸੀਂ ਡਿਪਾਰਟਮੈਂਟ 'ਚ ਪਤਾ ਕਰ ਲਓ ਵੀ ਉਹਨਾਂ ਨੇ ਆਪਣੀ ਮਨਜ਼ੂਰੀ ਮੰਜਰੀ ਸਭ ਲਈ ਜੀ ਅਸੀਂ ਕਹਿੰਦੇ ਆ ਤੁਸੀਂ ਮੱਲੇ ਪਾਸੇ ਨਾਲ ਉਹ ਮੱਲੇ ਵਸੇ ਇਹਦੇ ਅਸੀਂ ਉਹਨਾਂ ਨਾਲ ਹੀ ਆ ਮੱਲੇ ਵਾਲੇ ਜੇ ਨਿਆਂ ਹੋਗਾ ਮੈਂ ਆਪ ਨਹੀਂ ਖੁੱਲਣ ਦੇਣਾ ਜੇ ਨਿਆਂ ਹੋਇਗਾ ਤਾਂ ਉਹਨਾਂ ਨੇ ਖੋਲ ਲਾਣੀ ਨਿਆਂ ਹੋਇਗਾ ਮੈਂ ਹੀ ਨਹੀਂ ਖੁੱਲਣ ਦਊਗਾ ਲੋਕੀ ਬ੍ਰੋਸਟ ਵੀ ਕਰ ਰਹੇ ਆ ਵਿਰੋਧ ਨਾ ਜੀ ਉਹ ਗੱਡੀਆਂ-ਕੁਟੀਆਂ ਦਾ ਤੁਸੀਂ ਤਾਂ ਇੱਥੇ ਹੀ ਕਿੜਿਓ ਗੱਡੀਆਂ-ਕੁਟੀਆਂ ਦਾ ਜ਼ ਔਰ ਕੋਈ ਰੋਲਾ ਨਹੀਂ ਹੈ। ਇਹ ਕੁੜੀਆਂ ਵੀ ਜਾਣ ਆ ਇੱਥੇ ਨਾਲ। ਉਹ ਕੁੜੀਆਂ ਦਾ ਰਸਤਾ ਪਿਛਲੇ ਪਾਸੇ ਹੈ ਭਾਜੀ ਉਹ ਛੋਟੇ। ਜਿਵੇਂ ਇਲਾਕੇ ਦੇ ਵਸਿਆਂ ਨੂੰ ਵਿਰੋਧ ਕਰਦੇ ਨੇ ਪਰੇਸ਼ਾਨੀ ਹੈ ਕਿ ਇਸ ਜਿਹਦੇ ਨਾਲ ਹਾਂ ਨਾਲੀਆਂ ਇਲਾਕਾ ਆਪਣਾ ਹੀ ਹੈ ਮੈਂ ਇੱਥੇ 20 ਸਾਲ ਨਗਰ ਮੈਂ ਭਾਜੀ ਸਾਡੀ ਪਰਿਵਾਰ ਮੇਰੀ ਆਪਣੀ ਤੇ ਐਸ਼ ਉੱਪਰ ਹੈ। ਉੱਪਰ ਹੈ ਜੀ ਇੱਥੇ ਰਹਿੰਦੇ ਹਾਂ। ਜਿੱਦਾਂ ਨਿਆਣਾ ਇੱਧਰ ਬੰਦ ਇੱਧਰ ਚੁਕਾ। ਮੇਰੀ ਗੱਲ ਸੁਣੋ ਜੀ ਉਹ ਕਹਿੰਦੇ ਕਿ ਸਾਰੇ ਮੱਲੇ ਨੂੰ ਕੋਈ ਦਿੱਕਤ ਨਹੀਂ ਆਣੀ। ਅਸੀਂ ਆ ਉਹ ਜ਼ੁਬਾਨ ਕਰਕੇ ਗਏ ਆ ਕਿ ਕੋਈ ਵੀ ਸ਼ਰਾਬੀਆਂ ਦੀ ਗੱਡੀ ਲੱਗੂਗੀ ਜਾਂ ਕੁਝ ਵੀ ਲੱਗੂਗਾ ਤਾਂ ਅਸੀਂ ਜ਼ਿੰਮੇਵਾਰ ਆ ਮੇਰੀ ਗੱਲ ਸੁਣੋ ਲੋਕਾਂ ਨੂੰ ਕਮਾਈ ਨਹੀਂ ਹੋ ਰਹੀ ਗਲੀਆਂ ਗਲੀਆਂ ਦੇ ਵਿੱਚ ਫਿਰ ਖੋਲ ਦੋ ਠੇਕੇ ਤੇ ਖੋਲ ਦੋ ਸ਼ਰਾਬਾਂ ਇੱਥੇ ਰੋਜ਼ ਲੜਾਈਆਂ ਹੋਣਗੀਆਂ ਤੇ ਕਹਿੰਦੇ ਕਿਦੀ ਧੀ ਭੈਣ ਇੱਥੋਂ ਦੀ ਲੰਘੂਗੀ ਤੇ ਤੁਸੀਂ ਚੌਂਗ ਬਣਵਾਇਆ ਤੁਸੀਂ ਕਾਉਂਸਲਰ ਰਹੇ ਹੋ ਤੁਹਾਨੂੰ ਇਨਾ ਤਜਰਬਾ ਵੈ ਤੁਸੀਂ ਸਾਰਿਆਂ ਨੂੰ ਕਹਿ ਰਹੇ ਹੋ ਦੋ ਨੰਬਰ ਦੇ ਕੰਮ ਕਰਾਏ ਤੁਸੀਂ ਦੱਸੋ ਤੁਸੀਂ ਹੁਣ ਕੀ ਕਰ ਰਹੇ ਹੋ ਸਾਰਿਆਂ ਨੂੰ ਇਹ ਪਤਾ ਹੈ ਸਾਰੇ ਜਣੇ ਇਹ ਬੋਲ ਰਹੇ ਆ ਵੀ ਇਹ ਸਾਰਾ ਦਿਨ ਐਮ ਐਲ ਏ ਅਸ਼ੋਕ ਪ੍ਰਾਸ਼ਰ ਪੱਪੀ ਜੀ ਨਾਲ ਰਹਿੰਦੇ ਨੇ ਤਾਂ ਕਰਕੇ ਇਹਨਾਂ ਨੇ ਇਹ ਚੀਜ਼ ਖੋਲੀ ਆ ਤਾਂ ਇਹਨਾਂ ਕਰਕੇ ਇਹਨਾਂ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ ਉਹ ਕਹਿ ਰਹੇ ਆ ਕਿ ਅਸੀਂ ਖੋਲਾਂਗੇ ਜਿਨੇ ਜੋ ਕਰਨਾ ਕਰ ਲਵੇ ਬਸ ਅਸੀਂ ਕਿਸੇ ਨੂੰ ਸ਼ਿਕਾਇਤ ਨਹੀਂ ਦੇਣੀ ਜੀ ਅਸੀਂ ਨਾਰਾ ਲਾਵਾਂਗੇ ਅਸੀਂ ਇੱਥੇ ਧਰਨਾ ਦੇਣਾ ਬਹਿ ਜਾਵੇ 3 ਮਹੀਨੇ ਧਰਨਾ ਦੇਣਾ ਬਹਿ ਜਾਵੇ ਅਸੀਂ ਦਵਾਂਗੇ ਐਤਾ ਤਾਂ ਸਾਰੀ ਦੁਨੀਆ ਠੇਕੇ ਖੋਲੂਗੀ ਦੁਨੀਆ ਲੱਖਵਤੀ ਬਣੂਗੀ ਪਰ ਇਹ ਚੀਜ਼ਾਂ ਇਹਨਾਂ ਨੂੰ ਪੁੱਛੋ ਕਿ ਧੀਆਂ ਭੈਣਾਂ ਦੀ ਕੋਈ ਔਕਾਤ ਨਹੀਂ ਰਹੀ ਧੀਆਂ ਭੈਣਾਂ ਲੰਘਣ ਦੀ ਕੋਈ ਔਕਾਤ ਨਹੀਂ ਰਹੀ ਅੱਜ 3 ਮਹੀਨੇ ਹੋ ਗਏ ਅਸੀਂ ਕਸਿਕ ਕਦੇ ਕਿਸੇ ਦੀਆਂ ਮਿੰਤਾ ਕਰਦੇ ਆਂ ਵੀ ਆ ਗੱਡੀਆਂ ਚੱਕਵਾ ਦਿਓ ਸਾਡੇ ਗਾਹ ਕਿ ਨਹੀਂ ਦਿਖਦੇ ਆਹ ਲੇਡੀ ਆਹ ਲੇਡੀ ਇਹ ਕੱਲੀ ਔਰ ਨਰਾਇਸ ਘਰ ਦੀ ਠੀਕ ਆ ਮੇਰੀ ਮਾਂ ਆ ਚਾਹੇ ਆ ਨਾਲ ਸੀਮਾ ਬੁਟੀਕ ਆ ਸਾਰੇ ਦੇਖ ਲੋ ਜਨਾਨੀਆਂ ਬੈਂਦੀਆਂ ਨੇ ਕੱਲ ਨੂੰ ਇੱਥੇ ਆ ਕੇ ਨਸ਼ੇ ਪੱਤੇ ਕਰਕੇ ਡਿੱਗਿਆ ਕਰਨਗੇ ਗੱਡੀਆਂ ਚੋਂ ਉਲਟ-ਉਲਟ ਕੇ ਗਾਲਾਂ ਕੱਢਿਆ ਕਰਨਗੇ ਤਾਂ ਦੱਸੋ ਕੌਣ ਜ਼ਿੰਮੇਵਾਰ ਦੱਸੋ ਮੈਨੂੰ ਸਾਡੇ ਬੱਚੇ 4 ਸਾਲ ਦਾ ਮੇਰਾ ਬੇਟਾ ਆ ਜੇ ਬਾਹਰ ਨੂੰ ਉੱਠ ਕੇ ਉਹ ਸ਼ਰਾਬੀਆਂ ਨੂੰ ਦੇਖੂਗਾ ਸ਼ਰਾਬ ਪਾਉਂਦੇ ਆ ਜਾਂ ਜਾਂਦੇ ਆਉਂਦੇ ਆ ਕੀ ਇੰਪੈਕਟ ਪਊਗਾ ਕੀ ਅਸੀਂ ਆਬਰਿੰਗ ਲਿਆਈਏ ਬੱਚਿਆਂ ਦੀ ਦੱਸੋ ਮੈਨੂੰ ਇਹ ਚੀਜ਼ਾਂ ਜਦੋਂ ਨਹੀਂ ਜਦੋਂ ਪਹਿਲੀਆਂ ਸਰਕਾਰਾਂ ਆਈਆਂ ਉਦੋਂ ਤਾਂ ਇਹ ਚੀਜ਼ਾਂ ਸੀ ਨਹੀਂ ਹੁਣ ਸ਼ਰਿਆਮ ਤਲਵਾਰਾਂ ਚੱਲ ਰਹੀਆਂ ਨੇ ਲੜਾਈਆਂ ਹੋ ਰਹੀਆਂ ਨੇ ਗੱਡੀਆਂ ਰੁਕ ਰਹੀਆਂ ਨੇ ਗੱਲ ਗੱਲ ਤੇ ਮੁੰਡੇ ਲੜ ਰਹੇ ਆ ਪਿੱੜ ਰਹੇ ਆ ਦੱਸੋ ਮੈਨੂੰ ਅਸੀਂ ਕਿੱਥੇ ਜਾਈਏ ਆ ਤੁਸੀਂ ਮਾੜੀ ਜੀ ਕੈਮਰੇ ਦੀ ਨਜ਼ਰ ਆ ਗੱਡੀਆਂ ਵੱਲ ਮੁੜਵਾਓ ਰੋਜ਼ ਆ ਮੇਰਾ ਭਪਰਾ ਆ 16 ਸਾਲ ਦੀ ਉਮਰ ਆ ਤੈਨੂੰ ਰੋਜ਼ ਇਹਨੂੰ ਰੋਜ਼ ਲੋਕੀ ਤੁਮ ਕਿਹਾਂ ਦੇਖੇ ਜਾਂਦੇ ਆ ਕਿ ਇੱਥੇ ਗੱਡੀ ਇੱਥੇ ਹੀ ਲੱਗੂਗੀ ਤੂੰ ਜੋ ਕਰਨਾ ਕਰ ਲਾ ਅਸੀਂ ਤੇ ਇੱਥੇ ਲਾਵਾਂਗੇ ਗੱਡੀ ਦੱਸੋ ਜੇ ਇਹ ਚੌਕ ਬਣਵਾਇਆ ਗਿਆ ਆ ਇਹ ਮੋੜ ਕੱਟਣ ਲਈ ਇਹ ਮੋੜ ਕੱਟਣ ਲਈ ਬਣਵਾਇਆ ਗਿਆ ਕਿ ਇੱਥੇ ਗੱਡੀਆਂ ਖੜਵਾਉਣ ਲਈ ਬਣਾਇਆ ਗਿਆ ਜਨਕਪੁਰੀ ਕਿੱਥੇ ਆ ਇੱਥੋਂ ਦੀ 10 ਮਿੰਟ 20 ਮਿੰਟ ਦਾ ਰਾਹ ਆ ਲੋਕੀ ਇੱਥੇ ਆ ਕੇ ਗੱਡੀਆਂ ਲਾ ਕੇ ਜਾਂਦੇ ਆ ਆਪਣੀਆਂ ਸ਼ਰੇ ਆ ਕਿਉਂਕਿ ਕਿਹਦੇ ਪੋਲਿਟਿਸ਼ੀਅਨ ਹੈਗੇ ਆ ਜੀ ਫਲਾਣੇ ਆਈਆਂ ਜੀ ਸਾਰੇ ਇੱਥੇ ਦੇਖੋ ਗੱਡੀਆਂ ਤੇ ਨਜ਼ਰ ਮਾਰੋ ਸਾਨੂੰ ਇਨਸਾਫ ਚਾਹੀਦਾ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ ਸਾਡੇ ਸਾਡੇ ਨਾਲ ਖੜੇ ਰਹਿਣ ਮੈਂ ਸਿਰਫ ਮੁਹੱਲੇਦਾਰਾਂ ਨਿਵਾਸੀਆਂ ਨੂੰ ਬੇਨਤੀ ਕਰਦੀ ਆ ਕਿ ਸਾਡੇ ਨਾਲ ਖੜ ਕੇ ਇਸ ਚੀਜ਼ ਦਾ ਸਾਨੂੰ ਸੋਲੂਸ਼ਨ ਦੇਣ ਜੇ ਸਾਰੇ ਕਹਿ ਦੇਣਗੇ ਸਹੀ ਆ ਸਾਨੂੰ ਸਹੀ ਆ ਕੋਈ ਗੱਲ ਤੇ ਮਸਲਾ ਜਿਹੜਾ ਉਹ ਫਖਦਾ ਹੀ ਜਾ ਰਿਹਾ ਹੁਣ ਸ਼ਰਾਬ ਦਾ ਠੇਕਾ ਜੀ ਠੇਕੇ ਦਾ ਤਰਾਜ ਹੈ ਇਲਾਕਾ ਨਿਵਾਸੀਆਂ ਨੂੰ ਜੇ ਇਲਾਕਾ ਨਿਵਾਸੀਆਂ ਨੂੰ ਤਰਾਜ ਹੈ ਤੇ ਸਾਨੂੰ ਵੀ ਤਰਾਜ ਹੈ ਜੀ ਪਰ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਵਾ ਕਿ ਠੇਕਾ ਕਿਸ ਜਗ੍ਹਾ ਤੇ ਕਿਸ ਸਿਚੁਏਸ਼ਨ ਤੇ ਖੋਲਣਾ ਚਾਹੀਦਾ ਵਾ ਠੀਕ ਆ ਸਾਰੀ ਪਬਲਿਕ ਸ਼ਰਾਬ ਡਰਿੰਕ ਕਰਦੀ ਹੈ ਤੇ ਚਲੋ ਠੇਕੇ ਖੁੱਲੇ ਵੀ ਚਾਹੀਦੇ ਪਰ ਘੱਟੋ ਘੱਟ ਇਹ ਦੇਖਣਾ ਚਾਹੀਦਾ ਨੇੜੇ ਸਕੂਲ ਮੰਦਿਰ ਕੋਈ ਚੀਜ਼ ਤਾਂ ਨਹੀਂ ਹੈਗੀ ਪਰਮਿਸ਼ਨ ਦੇਣ ਤੋਂ ਪਹਿਲਾਂ ਸਰਕਾਰ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਹੈ ਜੀ ਲੱਗਦਾ ਵੀ ਮਾਹੌਲ ਖਰਾਬ ਹੋ ਰਿਹਾ ਹੈ ਬਿਲਕੁਲ ਜੀ ਇਲਾਕੇ ਦਾ ਮਾਹੌਲ ਖਰਾਬ ਹੋ ਰਿਹਾ ਜੀ ਦਾ ਇੱਥੇ ਕਿਹਦੇ ਮੰਦਿਰ ਵੀ ਨੇੜੇ ਆ ਹਾਂਜੀ ਬਿਲਕੁਲ ਜੀ ਇੱਥੇ ਚਾਰ ਬਰਲਾਣਾ ਦਾ ਇੱਕ ਮੰਦਿਰ ਹੈ ਜੀ ਆ ਨਾਲ ਸਕੂਲ ਹੈਗਾ ਜੀ ਸਾਡੀ ਗੱਲਬਾਤ ਵੀ ਬਹਿਸ ਵੀ ਹੋਈ ਹੈ ਇਹਨਾਂ ਨਾਲ ਨਹੀਂ ਮੇਰੀ ਬਹਿਸ ਨਹੀਂ ਹੋਈ ਜੀ ਸਾਡੇ ਤਾਂ ਭਰਾ ਹੀ ਆ ਜੀ ਅਸੀਂ ਵੀ ਇਸ ਇਲਾਕੇ ਦੇ ਵਸਨੀਕ ਹਾਂ ਉਹ ਵੀ ਇਸ ਇਲਾਕੇ ਦੇ ਵਸਨੀਕ ਹੈ ਜੀ ਅਸੀਂ ਚਾਹਦੇ ਹੀ ਨਹੀਂ ਕਿ ਸਾ ਆਪਸੀ ਜਿਹੜੇ ਭਾਈਚਾਰਾ ਸਾਡਾ ਖਰਾਬ ਹੋ ਗਿਆ ਅਸੀਂ ਚਾਹਨੀਏ ਹੱਲ ਜਿਹੜਾ ਭਾਈਚਾਰੇ ਦੇ ਵਿੱਚ ਹੀ ਹੋਵੇ ਸਾਰੀ ਗੱਲ ਗੋਲੀ ਮੋਟਰ ਕਰਕੇ ਚੜਗੇ ਵੀ ਇੱਥੇ ਪਾਰਕਿੰਗ ਦਾ ਰੋਲਾ ਵੀ ਗੱਡੀਆਂ ਰੋਲਾ हां ਗੱਡੀਆਂ ਦਾ ਵੀ ਮਸਲਾ ਹੈਗਾ ਜੀ ਜਿਹੜੀ ਗੱਡੀਆਂ ਕੋਈ ਦੁਕਾਨਦਾਰ ਜਾਂ ਆਂਢੀ ਗੋਂਢੀ ਖਲੋਂਦੇ ਉਹਨਾਂ ਦੀ ਕੋਈ ਤਰਾਜ ਨਹੀਂ ਜਿਹੜੇ ਬਾਹਰੋਂ ਪਬਲਿਕ ਆਕੇ ਤੇ ਗੱਡੀਆਂ ਖਲੋਂਦੀਆਂ ਚਾਰ-ਚਾਰ ਦਿਨ ਖਲੋਤੀਆਂ ਜਾਂਦੀਆਂ ਉਹਨਾਂ ਦਾ ਤਾਂ ਤਰਾਜ ਹੀ ਗਈ ਹੈ ਜੀ ਲੱਗਦਾ ਇਹ ਸ਼ਾਹ ਠਿਕਾ ਨਹੀਂ ਖੋਲਣ ਤੋਂ ਦੇਖੋ ਜੀ ਇਹ ਜਨਤਾ ਨੂੰ ਤਰਾਜ ਹੈ ਜੀ ਅਸੀਂ ਨਾਲ ਬੈਠੇ ਆ ਜਦੋਂ ਤੱਕ ਬੈਠਣਗੇ ਉਹਨਾਂ ਦੇ ਨਾਲ ਆ ਪੂਰੇ ਉਹਨਾਂ ਦਾ ਸਾਥ ਦਾਂ ਸਾਨੂੰ ਅਸੀਂ ਕਹਾਂਗੇ ਕਿ ਠੇਕਾ ਨਾ ਕੱਢੋ